ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਵਾਹਿਗੁਰੂ ਜੀ, ਹੁਣ ਬਣਾਉਣੇ ਆਪਾਂ ਰੋਟੀ। ਪਹਿਲਾਂ ਬਣਾ ਦਈਏ ਰੋਟੀ, ਬੇਟਾ ਖਾ ਕੇ ਜਾਊਗਾ। ਚਾਹ ਉਹ ਪੀਂਦਾ ਨਹੀਂ ਹੈਗਾ, ਹੁਣ ਸਵੇਰੇ ਸਵੇਰੇ ਉੱਠੀ ਆ ਗਰਮੀ ਕਰਕੇ। ਤੇ ਲੋ ਜੀ, ਹੁਣ ਪਹਿਲਾਂ ਰੋਟੀ ਲਾ ਲਈਏ। ਰੋਟੀ ਅੱਜ ਲਾ ਲੈਣੀ ਮੈਂ ਪਰੌਂਠੇ। ਮੈਂ ਕਿਹਾ ਅੱਜ ਪਰੌਂਠੇ ਲਾ ਲਈਏ ਅਚਾਰ ਨਾਲ, ਦਹੀਂ ਨਾਲ ਜੇ ਖਾਣੇ ਨੇ। ਰਾਤ ਥੋੜ੍ਹਾ ਜਿਹਾ ਦਹੀਂ ਜਮਾ ਲਿਆ ਸੀਗਾ। ਕਹਿੰਦਾ ਮੈਨੂੰ ਸਿੰਪਲ ਪਰੌਂਠੇ, ਨਾ ਮੈਂ ਮਿੱਠਾ ਖਾਣਾ ਨਾ ਨੂਣ ਮਿਰਚ ਵਾਲੇ। ਫਿਰ ਮੈਂ ਕਿਹਾ ਚਲੋ ਸਿੰਪਲ ਲਾ ਦੇਣੀ ਆ। ਤੇ ਲੋ ਜੀ, ਚਾਹ ਪਈ ਸੀਗੀ, ਮੈਂ ਕਿਹਾ ਚਾਹ ਨਾਲ ਖਾ ਲਾ ਖਾਣਾ। ਮੈਂ ਅਚਾਰ ਧਰਤਾ ਸੀਗਾ। ਦਹੀਂ ਕਹਿੰਦਾ ਮੈਂ ਖਾਣਾ ਸਿੰਪਲ ਪਰੌਂਠਾ ਅਚਾਰ ਨਾਲ, ਨਿੰਬੂ ਦਾ ਦੇਤਾ ਤੇ ਅੰਬ ਦਾ ਦੇਤਾ ਸੀਗਾ। ਅੱਜ ਮੈਂ ਪਾ ਦੇਣੀ ਆ, ਅਚਾਰ ਧਰ ਦੇਣੀ, ਜਿਹੜਾ ਖਾਣਾ ਉਹ ਖਾ ਲੂਗਾ। ਤੇ ਮੈਂ ਕਿਹਾ ਦਹੀਂ ਲੈ ਲੈ, ਕਹਿੰਦਾ ਦਹੀਂ ਲੈਣਾ ਨਹੀਂ ਮੈਂ। ਚਲੋ ਇਹਦੀ ਮਰਜ਼ੀ ਆ, ਫਿਰ ਦੁਪਹਿਰ ਖਾ ਜੂਗਾ ਜੇ ਖਾਣਾ ਹੋਊਗਾ। ਰੋਟੀ ਸਬਜ਼ੀ ਬਣਾ ਲੂੰਗੀ, ਦਾਲ ਸਬਜ਼ੀ ਬਣਾ ਲੂੰਗੀ, ਦੇਖਦੀ ਹਾਂ। ਲੋ ਜੀ, ਹੁਣ ਪਹਿਲਾਂ ਸਵੇਰ ਦੇ ਕੰਮ ਨਿਬੇੜ ਦਈਏ ਆਪਾਂ ਸਵੇਰ ਦੇ, ਤੇ ਰੋਟੀ ਲਾ ਦਈਏ। ਰੋਟੀ ਲਾ ਕੇ ਝਾੜੂ ਪੋਚਾ ਕੰਮ ਨਿਬੇੜੀਏ। ਪਰੌਂਠੇ ਲਾਹ ਤੇ ਨੇ, ਪਰੌਂਠੇ ਲਾ ਕੇ ਹੁਣ ਫਿਰ ਮੈਂ ਆਪਦੀਆਂ ਵੀ ਦੋ ਦੋ ਲਾ ਲਾਂ। ਫਿਰ ਮੈਂ ਹੇਠਾਂ ਰੋਟੀਆਂ ਧਰ ਲਈਆਂ, ਫਿਰ ਨਹੀਂ ਨਾ ਥੰਧਿਆਈ ਲੱਗ ਜਾਂਦੀ ਆ ਪੌਣਿਆਂ ਨੂੰ ਜਦੋਂ ਪਰੌਂਠੇ ਲਾਉਂਦੇ ਆ। ਫਿਰ ਇੱਕ ਦੋ ਪਹਿਲਾਂ ਨੀਚੇ ਲਾ ਲਈਆਂ ਸੀਗੀਆਂ, ਬੇਟੇ ਨੂੰ ਲਾ ਕੇ ਦੇ ਤੀਆਂ, ਤੇ ਹੁਣ ਇੱਕ ਦੋ ਲਾ ਲੈਣੀ ਆ ਮੈਂ। ਲਾ ਕੇ ਪਰੌਂਠੇ ਤੇ ਲੋ ਜੀ, ਫਿਰ ਪਰੌਂਠੇ ਲਾ ਕੇ ਫਿਰ ਆਪਣੇ ਜੋਗੀਆਂ ਲਾ ਲੈਣੇ ਇੱਕ ਦੋ ਪਰੌਂਠਾ, ਤੇ ਸਰਦਾਰ ਸਾਹਿਬ ਆਊਗਾ, ਉਹ ਖਾ ਲੂਗਾ। ਇੱਕ ਖਾ ਗਿਆ ਵੈਸੇ ਮੋਟਰ 'ਤੇ ਆ ਕੇ, ਫਿਰ ਉਹਦਾ ਟਾਈਮ ਹੀ ਨਹੀਂ, 11 ਵਜੇ 12 ਵਜੇ ਕਦੋਂ ਖਾ ਲੈਣੀ ਆ, ਨਹੀਂ ਪਤਾ ਆਰਡਰ ਲੱਗ ਜਵੇ ਵੀ ਮੋਟਰ 'ਤੇ ਬੰਨ੍ਹ ਦਿਓ। ਬੰਨ੍ਹ ਦਿਓ, ਨਹੀਂ ਦੁਪਹਿਰੇ ਖਾ ਲਾਂਗੇ। ਫਿਰ ਜੇ ਕਦੇ ਦਿਹਾੜੀ ਆਉਂਦਾ ਫਿਰ ਤਾਂ ਤਾਜ਼ੀਆਂ ਲਾ ਲੈਣੇ। ਹੁਣ ਇਹ ਨਹੀਂ ਪਤਾ ਕਦੇ ਆ ਗਏ ਕਦੇ ਚਲੇ ਗਏ, ਟਾਈਮ ਹੀ ਨਹੀਂ ਲੱਗਦਾ। ਵਿੱਚ ਦੀ ਆ ਕੇ ਕਹਿ ਦਿੰਦੇ ਨੇ ਛੇਤੀ ਰੋਟੀ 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 ਪੱਕੀ ਨਹੀਂ ਹਲੇ। ਫਿਰ ਮੈਂ ਲਾ ਕੇ ਰੱਖ ਲੈਂਦੀ ਹਾਂ ਪੰਜ ਚਾਰ ਵਾਧੂ, ਜਿਹੜੇ ਨੇ ਖਾਣੀਆਂ ਹੁੰਦੀਆਂ ਨੇ ਖਾ ਲੈਂਦਾ, ਨਹੀਂ ਫਿਰ ਡੌਗੀ ਨੂੰ ਪਾ ਦੇਣੀ ਆ, ਮਾਣੋ ਆ ਬਿੱਲੀਆਂ ਨੂੰ ਪਾ ਦੇਣੀ ਆ, ਆ ਜਾਂਦੇ ਨੇ ਬੱਚੇ, ਦੁੱਧ ਪਾ ਦੇਣੀ ਆ। ਤੇ ਲਓ ਜੀ, ਹੁਣ ਬੇਟੇ ਰੋਟੀ ਲਾ ਕੇ ਦੇਤੀ, ਖਾ ਲਈ ਉਹ ਜਾਊ ਆਪਦਾ ਕੰਮ। ਆਪਾਂ ਲਈ ਲਾ ਤੀਆਂ ਰੋਟੀਆਂ, ਕੰਮ ਨਿਬੇੜਤਾ। ਕੰਮ ਨਿਬੇੜ ਕੇ ਰੋਟੀ ਟੁੱਕ ਲਾ ਕੇ ਹੁਣ ਲਗਾਤਾ ਸੀਗਾ ਆਪਾਂ ਨੇ ਪੋਚਾ। ਪੋਚਾ ਫਿਰ ਪਹਿਲਾਂ ਲਾਤਾ ਸੀਗਾ, ਵੀਡੀਓ ਮੈਂ ਬਣਾਈ ਨਹੀਂ। ਹੁਣ ਮੈਂ ਪੋਚਾ ਹੀ ਫਟਾਫਟ ਫੇਰਦਾ ਬਸ ਐਵੇਂ, ਫਿਰ ਬਹੁਤ ਟਾਈਮ ਲੱਗ ਜਾਂਦਾ ਫੋਨ ਧਰਨਾ ਧਰਾਉਣਾ ਕਿਤੇ ਜਾਂ ਕੋਈ ਫੜੇ ਤਾਂ ਵੀਡੀਓ ਬਣਾਉਣੀ ਆ। ਫਿਰ ਮੈਂ ਉਹ ਹੱਥ 'ਚ ਫੜ ਕੇ ਬਣਾ ਲੈਂਦੀ ਹਾਂ। ਤੇ ਲੋ ਜੀ, ਇੱਧਰਲੇ ਕਮਰੇ ਦਾ ਨਿਬੜ ਗਿਆ, ਇੱਥੋਂ ਬਾਥਰੂਮ ਤੋਂ ਅੱਗੇ ਅੱਗੇ ਨਿਬੇੜਦਾ। ਇੱਧਰੋਂ ਹਵਾ ਵਧੀਆ ਪੈਂਦੀ ਆ, ਹਵਾ ਨਾਲ ਸਾਰਾ ਸੁੱਕ ਜੂ। ਲਓ ਜੀ, ਇਹ ਤਾਂ ਸੁੱਕ ਗਿਆ, ਹੁਣ ਪਰਦੇ ਨੀਚੇ ਲਾ ਦਾਂ। ਇਹ ਤਾਂ ਮੈਂ ਟਾਕੀਆਂ 24 ਘੰਟੇ ਖੁੱਲ੍ਹੀਆਂ ਹੀ ਰੱਖਦੀ ਹਾਂ ਇੱਧਰਲੀਆਂ ਤਾਂ ਖੇਤ ਵਾਲੀਆਂ।
ਜਿੱਧਰ ਪਰਦੇ ਨੇ ਇੱਧਰ ਡੰਗਰਾਂ ਵਾਲੇ ਕੰਨੀ ਹਵਾ ਬਹੁਤ ਵਧੀਆ ਚੱਲਦੀ ਅੱਜ। ਹੁਣ ਹਵਾ ਚੱਲ ਪਈ ਕਿੰਨੀ ਵਧੀਆ, ਪਹਿਲਾਂ ਨਹੀਂ ਚੱਲਦੀ ਸੀਗੀ, ਗੁੰਮ ਬਹੁਤ ਸੀਗਾ ਸਵੇਰ ਦਾ। ਇੱਧਰ ਵੀ ਲਗਾਤਾ ਮੇਜ਼, ਝਾੜਤਾ ਉੱਪਰ, ਹੁਣ ਇਹਨੂੰ ਨੀਚੇ ਲਾਹਾਂ ਪਹਿਲਾਂ ਮੈਂ। ਇਹ ਕਮਰਾ ਠੰਡਾ ਹੀ ਰਹਿੰਦਾ ਏਸੀ ਵਾਲੇ ਕਰਕੇ, ਇੱਥੇ ਦਰਵਾਜ਼ੇ ਮੋਰੀਆਂ ਨਹੀਂ ਖੋਲ੍ਹਦੇ ਆਪਾਂ। ਇੱਧਰ ਵੀ ਸੁੱਕ ਗਿਆ ਇਹ, ਚੱਲ ਪਿਆ ਰਹਿਣ ਦੋ, ਹਲੇ ਥੋੜ੍ਹਾ ਥੋੜ੍ਹਾ ਗਿੱਲਾ ਏ। ਦੁਬਾਰੇ ਫੇਰ ਖੋਲ੍ਹ ਦੂੰਗੀ। ਲਾਈਟ ਕਰਦਾ ਹੁਣ ਬੰਦ ਮੈਂ ਇੱਧਰਲੇ ਕਮਰੇ ਦੀ, ਇੱਥੇ ਕਿਹੜਾ ਹੁਣ ਕਿਸੇ ਨੇ ਵੜਨਾ। ਤੇ ਲੋ ਜੀ, ਇੱਧਰ ਵੀ ਲਗਾਤਾ ਪੋਚਾ, ਝਾੜੂ, ਕੰਮ ਨਿਬੜ ਗਿਆ। ਇੱਧਰ ਵੀ ਸੁੱਕ ਗਿਆ। ਸੋਫੇ ਮੈਂ ਉੱਪਰ ਚੱਕ ਕੇ ਰੱਖ ਤੇ, ਉਰੇ ਕੋਈ ਬਹਿੰਦਾ ਹੈ ਨਹੀਂ ਹੁਣ। ਫਿਰ ਝਾੜੂ ਲਗਾਉਣਾ, ਪੋਚਾ ਲਗਾਉਣਾ ਬਹੁਤ ਔਖਾ ਲੱਗਦਾ ਮੈਨੂੰ। ਤੇ ਲੌਬੀ 'ਚ ਵੀ ਲਾਤਾ, ਕੰਮ ਨਿਬੜ ਗਿਆ ਆਪਣਾ ਸਾਰਾ ਝਾੜੂ ਪੋਚੇ ਦਾ, ਸਾਫ਼ ਹੋ ਗਿਆ। ਰਸੋਈ 'ਚ ਵੀ ਲਾਤਾ ਏ, ਰਸੋਈ 'ਚ ਲਾ ਕੇ ਹੁਣ ਗਿੱਲਾ ਏ। ਇਹ ਕੱਪੜੇ ਧੋਤੇ ਸੀਗੇ ਹੱਥਾਂ ਨਾਲੇ ਬੇਟੇ ਦੇ, ਇੱਕ ਦੋ ਸੀਗੇ, ਧੋ ਕੇ ਮਸ਼ੀਨ ਲਾ ਕੇ ਉੱਧਰ ਸਾਫ਼ ਕਰਤਾ ਤੇ ਝਾੜੂ ਨਾਲ ਧੋਤਾ। ਹੁਣ ਮੈਂ ਤੜਕਾ ਲਗਾ ਦਾਂ ਦਾਲ ਨੂੰ। ਮੈਂ ਕਿਹਾ ਵੀ ਦਾਲ ਨੂੰ ਤੜਕਾ ਲਾ ਈ ਨਾ ਦੇਵਾਂ, ਕੰਮ ਨਿਬੜੂ ਗਰਮੀ ਤੋਂ ਪਹਿਲਾਂ ਪਹਿਲਾਂ। ਤੇ ਦਾਲ ਮੈਂ ਭਿਉਂ ਕੇ ਰੱਖਤੀ ਸੀਗੀ ਸਵੇਰੇ ਮੂੰਗੀ ਦੀ, ਅੱਜ ਬਣਾਊਂ ਮੂੰਗੀ ਦੀ। ਹੁਣ ਕਈ ਦਿਨ ਹੋ ਗਏ ਬਣਾਈ ਨਹੀਂ, ਬੇਟਾ ਕਹੂਗਾ ਮੂੰਗੀ ਦੀ ਦਾਲ ਬਣਾ। ਤੇ ਲੋ ਜੀ, ਹੁਣ ਉਹਨੂੰ ਲਗਾ ਦਾਂ ਮੈਂ ਤੜਕਾ। ਤੇ ਹਲਦੀ ਪਾਤੀ ਤੇ ਨੂਣ ਪਾਤੀ, ਮਸਾਲਾ ਭੁੰਨ ਲਿਆ ਏ ਤੇ ਤੜਕਾ ਲਗਾ ਦੇਣੀ ਆ। ਫਿਰ ਜੇ ਆ ਗਿਆ ਦੁਪਹਿਰੇ ਖਾ ਲੂਗਾ ਜਵਾਕ ਨਿਆਣਾ। ਤੇ ਲੋ ਜੀ, ਹੁਣ ਨੂਣ ਪਾ ਦਾਂ, ਹਲਦੀ ਮੈਂ ਪਹਿਲਾਂ ਪਾ ਲਈ ਸੀਗੀ, ਨੂਣ ਤਾਂ ਹੁਣ ਪਾਉਣੀ ਆ। ਹੁਣ ਉਹਨੂੰ ਕੜਛੀ ਫੇਰਦਾ, ਕੜਛੀ ਤੇ ਵੀ ਪਤਾ ਗਿਆ ਨੂਣ ਤਾਂ ਲਿਬੜ ਗਈ। ਤੇ ਚਲੋ ਜੀ, ਹੁਣ ਤੜਕਾ ਭੁੰਨ ਲਾਂ ਮੈਂ ਪਹਿਲਾਂ, ਭੁੰਨ ਕੇ ਫਿਰ ਪਾ ਦੂੰਗੀ ਦਾਲ ਮੈਂ, ਇੰਨੇ ਨਾਲ ਕੰਮ ਨਿਬੜੂ। ਰਸੋਈ ਹੁਣ ਦੁਬਾਰੇ ਮੇਰੇ ਚਿੱਕੜ ਚਗਾੜਾ ਹੋ ਗਿਆ ਪੈਰਾਂ 'ਚ, ਪੈਰਾਂ ਨਾਲ ਮੈਂ ਪੈੜਾਂ ਕਰਤੀਆਂ। ਹੁਣ ਦੁਬਾਰੇ ਇੱਥੇ ਪੋਚਾ ਲਾਉਣਾ ਪਊ ਮੈਨੂੰ। ਤੇ ਲੋ ਜੀ, ਧੂੰਆਂ ਧਾਰ ਹੋ ਗਿਆ ਕਿੰਨਾ, ਤੇ ਮਸਾਲਾ ਵਧੀਆ ਰੜ ਗਿਆ, ਧੂੰਆਂ ਧਾਰ ਹੋ ਗਿਆ ਕਿੰਨਾ, ਦਿਖਦਾ ਵੀ ਨਹੀਂ ਕੁਛ। ਤੇ ਲੋ ਜੀ, ਮਸਾਲਾ ਭੁੱਜ ਗਿਆ ਤੇ ਪਾਤੀ ਦਾਲ ਮੈਂ ਭਿਉਂ ਕੇ ਰੱਖੀ ਵੀ ਸੀਗੀ ਜਿਹੜੀ ਮੂੰਗੀ ਦੀ ਮਿੱਸੀ, ਭਿਉਂ ਕੇ ਰੱਖ ਕੇ ਹੁਣ ਕੜਛੀ ਫੇਰਦਾ ਤੇ ਪਾਣੀ ਪਾ ਦਾਂ। ਮੈਂ ਉੱਧਰ ਬਹਿ ਗਈ ਸੀਗੀ, ਖਾਸਾ ਹੀ ਰੜ ਗਿਆ ਮਸਾਲਾ ਤਾਂ, ਇੰਨਾ ਸ਼ੁਕਰ ਘੱਟ ਤੀ, ਮੱਚਿਆ ਨਾ ਗਿਆ, ਭੱਜ ਕੇ ਆਈ। ਤੇ ਹੁਣ ਪਾ ਦਾਂ ਇਹਦੇ 'ਚ ਪਾਣੀ। ਪਾਣੀ ਪਾ ਕੇ ਕੁੱਕਰ 'ਚ ਤੇ ਹੁਣ ਫੇਰਦਾ ਕੜਛੀ। ਕੜਛੀ ਫੇਰ ਕੇ ਚੰਗੀ ਤਰ੍ਹਾਂ ਹੁਣ ਲਗਾ ਦਨੇ ਆ ਢੱਕਣ। ਤੇ ਲੋ ਜੀ, ਹੁਣ ਢੱਕਣ ਲਗਾ ਦਈਏ। ਢੱਕਣ ਲਗਾਤਾ, ਲਗਾ ਕੇ ਬੰਦ ਕਰਤਾ। ਹੁਣ ਇੱਥੇ ਦੁਬਾਰੇ ਪੋਚਾ ਲਾ ਦੇਣੀ ਆ ਮੈਂ, ਸੁੱਕ ਜੂਗਾ। ਪੈੜਾਂ ਹੋ ਗਈਆਂ ਨਾ, ਉਹ ਤਾਂ ਸਾਫ਼ ਸੀਗਾ, ਪੌੜੀਆਂ ਹੋ ਗਈਆਂ। ਇੱਧਰ ਵੀ ਲਾਤਾ, ਸਾਰੇ ਲੌਬੀ 'ਚ ਦੁਬਾਰੇ ਲਾਤਾ ਤੇ ਰਸੋਈ 'ਚ ਵੀ ਦੁਬਾਰੇ ਲਾਤਾ। ਲੋ ਜੀ, ਹੁਣ ਆਪਾਂ ਚੱਲੇ ਹਾਂ ਪਟਿਆਲੇ।
ਦਵਾਈ ਲੈਣ ਝੁੰਗੀ ਤੇ ਨਾਲੇ ਜਾਮਣਾਂ ਲੱਦ ਲਈਆਂ ਝੋਲੇ 'ਚ, ਇੱਕ ਲਿਫਾਫਾ ਮੈਨੂੰ ਫੜਾਤਾ, ਕਹਿੰਦੇ ਦੇ ਆਵਾਂਗੇ ਕਿਸੇ ਨੂੰ। ਤੇ ਲੋ ਜੀ, ਪਹਿਲਾਂ ਮਾਲਵਾ ਸਕੂਲ 'ਚ ਜਾਵਾਂਗੇ ਆਪਾਂ, ਮੈਡਮਾਂ ਨੂੰ ਉਹਨਾਂ ਨੂੰ ਦੇ ਕੇ ਆਉਣੀ, ਗੇਟ ਵਾਲੀ ਆਂਟੀ ਨੇ, ਉੱਥੇ ਦੁੱਧ ਲੈਂਦੀ ਆ ਜਿਹੜੀ। ਤੇ ਆਪਣੇ ਸਟੇਡੀਅਮ 'ਤੇ ਪਤਾ ਨਹੀਂ ਕੀ ਕਰ ਰਹੀ ਸੀਗੀ, ਮੈਂ ਦੇਖ ਰਹੀ ਸੀ। ਤੇ ਲੋ ਜੀ, ਮੈਂ ਵੀਡੀਓ ਤਾਂ ਅੱਗੇ ਨੂੰ ਬਣਾਉਣੀ ਤੇ ਪਿੱਛੇ ਨੂੰ ਬਣ ਰਹੀ ਆ। ਧੁੱਪ 'ਚ ਪਤਾ ਹੀ ਨਹੀਂ ਲੱਗਿਆ ਵੀ ਕੈਮਰਾ ਕਿੱਧਰਲੀ ਸਾਈਡ 'ਤੇ ਜਾ ਰਹੀ ਸੀ। ਹੁਣ ਪਤਾ ਲੱਗਿਆ ਜਦੋਂ ਵੀਡੀਓ ਪਾਉਣ ਲੱਗੀ ਹਾਂ। ਤੇ ਲੋ ਜੀ, ਮਾਲਵਾ ਸਕੂਲ 'ਚ ਆ ਗਏ, ਇੱਥੇ ਫੜਾ ਕੇ ਆਪਾਂ ਜਾਮਣਾਂ, ਫਿਰ ਕੋਈ ਹੋਰ ਮਿਲ ਗਿਆ ਸੀਗਾ, ਫਰੈਂਡ ਮਿਲ ਗਈ ਸੀਗੀ ਮੇਰੀ ਪੱਕੀ ਸਹੇਲੀ, ਤੇ ਉਹਨਾਂ ਦੇ ਘਰ ਚਲੇ ਗਏ। ਲੋ ਜੀ, ਉੱਥੇ ਠੰਡਾ ਠੁੰਡਾ ਪੀਤਾ, ਠੰਡਾ ਪੀ ਕੇ ਦਵਾਈ ਲਈ ਸੀਗੀ ਪ੍ਰੀਤ ਦਿਓ। ਤੇ ਉਸ ਤੋਂ ਬਾਅਦ ਮੈਂ ਕਿਹਾ ਟਿੱਕੀਆਂ ਨਾ ਖਾ ਲਈਏ, ਅੱਜ ਇੰਨੇ ਦਿਨਾਂ ਬਾਅਦ ਆਏ ਹਾਂ ਪਟਿਆਲੇ। ਜਦੋਂ ਨੰਨੀ ਵਾਰੀ ਆਈ ਵੀ ਤੀ ਉਦੋਂ ਆਏ ਸੀਗੇ, ਬਰਗਰ ਖਾਏ ਸੀਗੇ, ਮਹੀਨਾ ਹੀ ਹੋ ਗਿਆ। ਮੈਂ ਕਿਹਾ ਉਹ ਨਾਲੇ ਮੈਂ ਠੀਕ ਹੋ ਜੂੰਗੀ ਟਿੱਕੀਆਂ ਖਾ ਕੇ। ਅੱਜ ਗੋਲ ਗੱਪੇ ਹੋਏ, ਗੋਲ ਗੱਪੇ ਨਹੀਂ, ਟਿੱਕੀਆਂ। ਲੋ ਜੀ, ਹਲੇ ਕੁਛ ਵੀ ਤਿਆਰ ਨਹੀਂ ਸੀਗਾ, ਫਿਰ ਟਿੱਕੀਆਂ ਹੀ ਖਾ ਲਈਆਂ ਸੀਗਾ। ਚਲੋ ਟਿੱਕੀਆਂ ਹੀ ਖਾ ਲੈਂਦੇ, ਅੱਜ ਸ਼ਹਿਰ ਆਏ ਹਾਂ ਆਪਾਂ ਪਟਿਆਲੇ। ਤੇ ਇੱਥੇ ਹੋਰ ਗੁੱਡੀ ਆ ਗਈ ਸੀਗੀ ਇੱਕ, ਕਹਿੰਦੀ ਮੈਂ ਗੋਲ ਗੱਪਿਆਂ ਦੀ ਵੀ ਦੇਖਦੀ ਸੀਗੀ, ਵੀਡੀਓ ਬਣਾਉਂਦੀ ਸੀਗੀ, ਉਹ ਆ ਗਈ ਕੋਲ, ਕਹਿੰਦੀ ਮਾਸੀ ਸਤਿ ਸ੍ਰੀ ਅਕਾਲ। ਮੈਂ ਕਿਹਾ ਸਤਿ ਸ੍ਰੀ ਅਕਾਲ ਭੈਣੇ, ਕਿਵੇਂ ਆ? ਠੀਕ ਆ। ਕਹਿੰਦੀ ਮੈਂ ਠੀਕ ਆ, ਤੂੰ ਠੀਕ ਆ ਮਾਸੀ? ਮੈਂ ਕਿਹਾ ਹਾਂ, ਮੈਂ ਤਾਂ ਦਵਾਈ ਲੈਣ ਆਈ ਸੀ ਉਰੇ, BP ਘੱਟ ਗਿਆ ਸੀਗਾ, ਮੈਂ ਦੁਕਾਨ 'ਚ ਵੜ ਗਈ ਟਿੱਕੀਆਂ ਖਾਣ, ਤੂੰ ਖਾ ਲਾ ਜੇ ਖਾਣੀਆਂ ਨੇ। ਤੇ ਸਰਦਾਰ ਸਾਹਿਬ ਆ ਕੇ ਕਹਿੰਦੇ ਭਾਈ ਖਾ ਲਾ ਕੁਛ ਖਾਣਾ। ਕਹਿੰਦੀ ਨਾ, ਮੈਂ ਰੋਟੀ ਖਾ ਕੇ ਆਇਆ ਸੀਗਾ। ਚੱਲ ਤੇਰੀ ਮਰਜ਼ੀ ਆ ਭਾਈ, ਗੋਲ ਗੱਪੇ ਖਾ ਲਾ, ਟਿੱਕੀਆਂ ਖਾ ਲਾ। ਤੇ ਇਹ ਆਈਆਂ ਸੀਗੀਆਂ ਇੱਥੇ ਦਵਾਈ ਕੁਛ ਲੈਣ ਆਈਆਂ ਸੀਗੀਆਂ ਦੁਕਾਨ ਤੋਂ, ਪਤਾ ਨਹੀਂ ਕੀ ਲੈਣ ਆਈਆਂ ਸੀਗੀਆਂ, ਕੋਈ ਕੁੜੀ ਆਈ ਸੀਗੀ। ਤੇ ਲੋ ਜੀ, ਅਸੀਂ ਇੱਥੇ ਖੜ੍ਹੇ ਸੀਗੇ, ਮੈਨੂੰ ਪਤਾ ਹੀ ਨਹੀਂ ਲੱਗਿਆ, ਮੈਂ ਫੋਨ ਬੰਦ ਹੀ ਨਹੀਂ ਕਰਿਆ, ਫਿਰ ਮੈਂ ਕੱਟਿਆ ਵੀ ਨਹੀਂ ਹੈਗਾ। ਚਲੋ ਗੱਪਾਂ ਗੁੱਪਾਂ ਮਾਰੀਆਂ ਇਹਦੇ ਨਾਲ, ਚਲੋ ਚੱਲਦੇ ਹਾਂ ਫਿਰ। ਤੇ ਲੋ ਜੀ, ਵਾਹਿਗੁਰੂ ਜੀ, ਹੁਣ ਘਰ ਚੱਲੀਏ ਆਪਾਂ। ਅੱਜ ਗਰਮੀ ਵੀ ਬੜੀ ਆ, ਬੜੀ ਆ, ਬਹੁਤ ਗਰਮੀ ਸੀਗੀ ਉਰੀ। ਮੈਂ ਧੁੱਪੇ ਖੜ੍ਹੀ ਸੀਗੀ, ਬਹੁਤ ਸੇਕ ਲੱਗਦਾ ਸੀਗਾ। ਇਹਨੂੰ ਕਿਹਾ ਅੰਦਰ ਆ ਜਾ, ਕਹਿੰਦੀ ਨਾ, ਆਉਣਾ ਨਹੀਂ ਮਾਸੀ, ਚੱਲ।
ਇਹਨਾਂ ਦੇ ਦੂਰ ਦੂਰ ਪਤਾ ਲੱਗਣ ਲੱਗ ਗਿਆ, ਤੁਹਾਡੀ ਭੈਣ ਨੂੰ ਤਾਂ ਮਿਸਤਰੀਆਂ ਵਾਲੇ ਵੀ।
ਆ ਕੇ ਦਵਾਈ ਲਿਆ ਕੇ ਕਾਇਮ ਹੋ ਗਈ ਸੀਗੀ। ਸ਼ਾਮ ਨੂੰ ਮੈਂ ਇਹ ਬੇਲਾਂ ਦੇ ਨਾ ਪੱਤੇ ਕੱਟਣ ਲੱਗ ਗਈ ਸੀਗੀ। ਬਹੁਤ ਜ਼ਿਆਦਾ ਕੁਛ ਉਸਰਾ ਹੋਇਆ ਪਿਆ ਸੀਗਾ, ਕੁਛ ਲੱਗਦਾ ਨਹੀਂ ਹੈਗਾ। ਵੱਡੇ ਵੱਡੇ ਪੱਤੇ ਨੇ ਪੇਠੇ ਦੇ, ਤੇ ਨਾ ਤਾਂ ਹਵਾ ਲੱਗਦੀ ਹੈ ਇੱਥੇ। ਫੁੱਲ ਆਈ ਜਾਂਦੇ ਨੇ, ਟੁੱਟੀ ਜਾਂਦੇ ਨੇ, ਫੁੱਲ ਆਈ ਜਾਂਦੇ ਨੇ, ਟੁੱਟੀ ਜਾਂਦੇ ਨੇ, ਝੜੀ ਜਾਂਦੇ ਨੇ। ਨਾ ਕੋਈ ਪੇਠਾ, ਨਾ ਘੀਆ, ਨਾ ਤੋਰੀ, ਕੁਛ ਵੀ। ਬਸ ਇੱਕ ਭਰਿੰਡੀਆਂ ਲੱਗ ਜਾਂਦੀਆਂ ਨੇ, ਚਾਰ ਪੰਜ ਲੱਗ ਜਾਂਦੀਆਂ ਨੇ, ਦੋ ਵਾਰੀ ਚਾਰ ਪੰਜ ਫੇਰ ਲੱਗ ਜਾਂਦੀਆਂ ਨੇ। ਫਿਰ ਮੈਂ ਦੋ ਡੰਗ ਦੀ ਬਣ ਜਾਂਦੀ ਹੈ ਸਾਡੀ, ਤਿੰਨ ਜਣਿਆਂ ਦੇ ਸਰ ਜਾਂਦਾ। ਵਿੱਚ ਪਿਆਜ਼ ਗਠੇ ਪਾ ਲੈਂਦੇ ਹਾਂ। ਤੇ ਫਿਰ ਆਥਣੇ ਜੀ ਮੈਂ ਕਿਹਾ ਹੁਣ ਕੰਮ ਕਰਦੀ ਹਾਂ, ਸਵੇਰੇ ਤਾਂ ਮੇਰਾ ਟਾਈਮ ਨਹੀਂ ਸੀਗਾ, ਚਲੇ ਗਏ ਸੀਗੇ। ਥੋੜ੍ਹੇ ਥੋੜ੍ਹੇ ਪੇਠੇ ਲੱਗ ਰਹੇ ਨੇ। ਹੁਣ ਮੈਂ ਇਹਨਾਂ ਨੂੰ ਕੱਟਦੀ ਹਾਂ ਕੈਂਚੀ ਨਾਲ ਪੱਤਿਆਂ ਨੂੰ, ਪੇਠਿਆਂ ਨੂੰ ਨਹੀਂ ਕੱਟਦੀ। ਕਿਤੇ ਤੁਸੀਂ ਪੇਠੇ ਕੱਟ ਦੋ, ਮੈਂ ਪੱਤਿਆਂ ਨੂੰ ਕੱਟਦੀ ਹਾਂ। ਪੱਤੇ ਕੱਟ ਕੇ ਫਿਰ ਨਾਲੇ ਤਾਂ ਹਵਾ ਪੈਂਦੀ ਹੋ ਜੂਗੀ। ਕੁਛ ਸਵੇਰੇ ਕੰਮ ਕਰੂੰਗੀ ਇਹ ਜਿਹੜੇ ਰਹਿ ਗਏ। ਤੇ ਉੱਧਰ ਅਸਰ ਚਲਿਆ ਜਾਂਦਾ, ਪੱਤੇ ਤਾਂ ਬਾਹਲੇ ਬੜੇ ਨੇ ਤੇ ਕੁਛ ਲੱਗਦਾ ਨਹੀਂ। ਇੱਧਰ ਸਰਦਾਰ ਸਾਹਿਬ ਟੋਕਾ ਕਰਨ ਲੱਗ ਗਏ, ਖੜਕਾ ਹੋ ਰਿਹਾ ਸ਼ਾਮ ਨੂੰ। ਮੈਂ ਕਿਹਾ ਫਿਰ ਚੱਕਾਂ, ਚੱਕਦੀ ਨਹੀਂ, ਦੇਖੂੰਗੀ ਸਵੇਰੇ, ਨਾਲੇ ਤਾਂ ਪੱਤੇ ਚੁੱਕ ਦੂੰਗੀ, ਨਾਲੇ ਹੋਰ ਜਿਹੜੇ ਰਹਿ ਗਏ ਉਹ ਵੱਢ ਦੂੰਗੀ। ਇੱਧਰ ਆਪਣੇ ਲਵੇ ਚਰੀ ਬਾਜਰਾ ਬੀਜਿਆ ਵਾ, ਉਹਨੂੰ ਭਾਈ ਨੂੰ ਕਿਹਾ ਸੀਗਾ ਮੈਂ ਇੱਧਰੋਂ ਬਚਾ ਕੇ ਵੱਢੀ, ਇੱਧਰ ਵੇਲਾਂ ਨੇ। ਕੱਲ੍ਹ ਨੂੰ ਉਹ ਇਹ ਪੱਤੇ ਚੱਕ ਕੇ ਨਾਲੇ ਤਾਂ ਉਰਾਂ ਕਰ ਦੂੰ, ਨਾਲੇ ਉਹਨਾਂ ਦੇ ਵੀ ਪੱਤੇ ਕੱਟ ਦੂੰਗੀ, ਉਰਾਂ ਤਾਰ ਦੇ ਉੱਤੇ ਸਿੱਟ ਦੂੰਗੀ, ਉਰਲਾਂ ਹੋ ਜਾਣਗੇ। ਉੱਧਰ ਅਗਲਾ ਚਰੀ ਬਾਜਰਾ ਬੀਜਿਆ ਵਾ, ਨਾਲੇ ਤਾਂ ਵੱਢਦਾ, ਨਾਲੇ ਗਾਹਾਂ ਨੂੰ ਫਿਰ ਉਹਨਾਂ ਨੇ ਫੇਰ ਬੀਜਣਾ ਹੋਊਗਾ, ਉਹਨਾਂ ਨੇ ਟਰੈਕਟਰ ਚਲਾ ਦੇਣਾ। ਇਹ ਆਪਣੇ ਉਰਲੇ ਪਾਸੇ ਕਰ ਦੂੰਗੀ ਮੈਂ ਫਿਰ ਕੱਲ੍ਹ ਨੂੰ, ਜੇ ਟਾਈਮ ਲੱਗੂ ਦੇਖੂੰ। ਅੱਜ ਇੱਧਰ ਕਰ ਦੇਣੀ ਆ, ਸਾਫ਼ ਸਫਾਈ ਕਰ ਦੇਣੀ ਆ, ਵੱਢ ਦੇਣੀ ਆ ਪੱਤੇ। ਨਾਲੇ ਹੁਣ ਪਾਣੀ ਆਉਣ ਵਾਲਾ ਇਹਨਾਂ ਨੂੰ, ਬਹੁਤ ਜ਼ਿਆਦਾ ਸੋਕਾ ਲੱਗਿਆ ਪਿਆ ਹੁਣ ਜਿੱਦਾਂ ਦਾ ਮੀਂਹ ਪਿਆ, ਪਾਣੀ ਨਹੀਂ ਰਿਹਾ। ਨਾਲੇ ਤਾਂ ਪੱਤੇ ਚੱਕ ਦੂੰਗੀ, ਦੇਖੂੰਗੀ, ਅੱਜ ਤਾਂ ਨਹੀਂ ਟਾਈਮ, ਸਵੇਰੇ ਦੇਖੂੰਗੀ ਕੰਮ ਨਿਬੇੜ ਕੇ, ਨਾਲੇ ਤਾਂ ਪੱਤੇ ਚੁੱਕ ਕੇ ਨਾਲੇ ਪਾਣੀ ਦੇ ਦੂੰਗੀ, ਨਹੀਂ ਸ਼ਾਮ ਨੂੰ ਦੂੰਗੀ, ਦੇਖੂੰਗੀ। ਸਵੇਰੇ ਹੋਰ ਘਰ ਹੀ ਕੰਮ ਹੋ ਜਾਂਦੇ ਨੇ, ਝਾੜੂ ਪੋਚੇ ਦਾ ਬਹੁਤ ਕੰਮ ਹੋ ਜਾਂਦਾ। ਦੇਖੂੰਗੀ ਜੇ ਟਾਈਮ ਲੱਗਿਆ ਕੱਲ੍ਹ ਨੂੰ ਸਵੇਰੇ ਨਾ ਸ਼ਾਮ ਨੂੰ ਪਾਣੀ ਦੂੰਗੀ। ਪੱਤੇ ਘੀਏ ਦੇ ਵੀ ਵੱਢਤੇ ਮੈਂ, ਬਹੁਤ ਜ਼ਿਆਦਾ ਲੱਗ ਰਹੇ ਨੇ ਘੀਏ ਛੋਟੇ ਛੋਟੇ, ਉਦੋਂ ਦੀ ਮਹੀਨਾ ਹੋ ਗਿਆ ਲੱਗਦੇ ਨੇ, ਪਰ ਵਧਿਆ ਕੋਈ ਨਹੀਂ, ਉੱਥੇ ਸੁੱਕੀ ਜਾਂਦੇ ਨੇ ਫੁੱਲ, ਪਤਾ ਨਹੀਂ ਕਿਉਂ ਫੁੱਲ ਕੋਈ ਆਉਂਦਾ ਨਹੀਂ ਜਾਂਦਾ ਨਹੀਂ ਇੱਧਰ, ਪਤਾ ਨਹੀਂ ਕਿਉਂ, ਸਮਝ ਨਹੀਂ ਆ ਰਹੀ ਕੀ ਹੋ ਰਿਹਾ। ਸਿਆਲ 'ਚ ਤਾਂ ਵਧੀਆ ਹੋ ਗਈਆਂ ਸੀਗੀਆਂ, ਸਿਆਲ 'ਚ ਗਾਜਰਾਂ ਵੀ ਨਹੀਂ ਵਧੀਆ ਹੋਈਆਂ, ਲਾਈਆਂ ਵੀ ਸੀਗੀਆਂ, ਭਰਿੰਡੀਆਂ ਬਹੁਤ ਲਾਈਆਂ ਸੀਗੀਆਂ ਬਹੁਤ ਜ਼ਿਆਦਾ, ਪਰ ਚਾਰ ਕੁ ਉਤਰਦੀਆਂ ਨੇ ਸਾਡੇ ਜੋਗੀਆਂ, ਵੱਧ ਨਹੀਂ ਉਤਰਦੀਆਂ, ਕਿਸੇ ਨੂੰ ਦੇਣ ਜੋਗੀਆਂ ਨਹੀਂ ਹੈਗੀਆਂ। ਆਇਓ ਨਾ ਫਿਰ ਸਾਡੇ ਲੈਣ, ਫਿਰ ਮੈਨੂੰ ਔਖਾ ਹੋ ਜੂਗਾ ਜਵਾਬ ਦੇਣਾ ਵੀ ਹੈ ਨਹੀਂ ਭਾਈ। ਹੁਣ ਮੈਂ ਤਿੰਨੇ ਹੁੰਦੀਆਂ ਨੇ ਤੋੜ ਲਿਆਉਂਦੀ ਹਾਂ, ਇੱਕ ਵਾਰੀ ਤਿੰਨ ਫੇਰ ਲਿਆਉਂਦੀ ਹਾਂ, ਫਿਰ ਦੂਏ ਦਿਨ ਸਬਜ਼ੀ ਬਣਾ ਲੈਣੀ ਮੈਂ ਪਿਆਜ਼ ਪਾ ਕੇ, ਸਾਨੂੰ ਤਿੰਨਾਂ ਨੂੰ ਸਰ ਜਾਂਦਾ। ਬੇਟਾ ਤਾਂ ਸਵੇਰੇ ਘੱਟ ਖਾਂਦਾ।